ਹੜਤਾਲੀ ਤਹਿਸੀਲਦਾਰਾਂ ਨੂੰ ਪੰਜਾਬ ਸਰਕਾਰ ਦਾ ਅਲਟੀਮੇਟਮ, ਸ਼ਾਮ 5 ਵਜੇ ਤੱਕ ਡਿਊਟੀ ਜੁਆਇਨ ਨਾ ਕਰਨ ਤੇ ਹੋਣਗੇ ਸਸਪੈਂਡ। ਬ੍ਰੇਕ ਆਫ ਸਰਵਿਸ the we warning. ਸਰਕਾਰ ਨੇ ਕਾਨੂੰਗੋ ਤੇ ਪੀਸੀਐਸ ਆਫੀਸਰਸ ਨੂੰ ਸੌਂਪਿਆ ਰਜਿਸਟਰੀ ਦਾ ਕੰਮ। ਹੜਤਾਲੀ ਤਹਿਸੀਲਦਾਰਾਂ ਨੂੰ ਸਿੱਧੇ ਹੋਏ CM ਮਾਨ, ਬੋਲੇ ਇਹ ਮੰਗ ਰਹੇ ਨੇ ਕਰਪਸ਼ਨ ਦਾ ਲਾਇਸੈਂਸ, ਇਹ ਨਾ ਸਮਝੋ ਕਿ ਕਰ ਲਵੋਗੇ ਬਲੈਕਮੇਲ। ਕਿਹਾ ਹੁਣ ਸਾਮੂਹਿਕ ਛੁੱਟੀ ਤੇ ਹੀ ਰਹਿਣ ਤਹਿਸੀਲਦਾਰ। ਤਹਿਸੀਲਦਾਰਾਂ ਦੀ ਹੜਤਾਲ ਵਿਚਾਲੇ CM ਮਾਨ ਕਰ ਰਹੇ ਤਹਿਸੀਲਾਂ ਦਾ ਦੌਰਾ। ਖਰੜ ਅਤੇ ਬਨੂੜ ਦੇ ਦਫ਼ਤਰਾਂ 'ਚ ਕੰਮਕਾਜ ਦਾ ਲਿਆ ਜਾਇਜ਼ਾ, ਲੋਕਾਂ ਨਾਲ ਵੀ ਕੀਤੀ ਗੱਲਬਾਤ। ਕਿਸਾਨ ਲੀਡਰਾਂ ਨੂੰ CM ਮਾਨ ਦੀ ਦੋ ਟੂਕ, ਮੇਰੀ ਨਰਮੀ ਦਾ ਨਾ ਕੱਢੋ ਗਲਤ ਮਤਲਬ, ਮੈਂ ਕਿਸਾਨਾਂ ਦਾ ਮਿੱਤਰ ਪਰ ਇਕੱਠੇ ਨਹੀਂ ਚੱਲ ਸਕਦੇ ਮੋਰਚੇ ਅਤੇ ਮੀਟਿੰਗਸ। ਚੰਡੀਗੜ੍ਹ 'ਚ ਕੱਲ੍ਹ ਲਗਾਏ ਜਾਣ ਵਾਲੇ ਮੋਰਚੇ ਤੋਂ ਪਹਿਲਾਂ ਐਕਸ਼ਨ 'ਚ ਪੁਲਿਸ, ਰਾਜੇਵਾਲ ਸਣੇ ਐਸਕੇਐਮ ਦੇ ਕਈ ਲੀਡਰਸ ਡਿਟੇਨ। ਜੋਗਿੰਦਰ ਉਗਰਾਹਾਂ ਦੇ ਘਰ ਵੀ ਪਹੁੰਚੀ ਪੁਲਿਸ। ਕੱਲ ਸਰਕਾਰ ਨਾਲ ਬੇਨਤੀਜਾ ਰਹੀ ਸੀ ਮੀਟਿੰਗ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਲੁਧਿਆਣਾ ਦੇ ਤਲਵੰਡੀ ਕਲਾਂ 'ਚ ਚੱਲਿਆ ਪੀਲਾ ਪੰਜਾ। ਨਸ਼ਾ ਤਸਕਰ ਰਾਣੀ ਤੇ ਛਿੰਦਰਪਾਲ ਦੇ ਘਰ ਤੇ ਕੀਤੀ ਕਾਰਵਾਈ। ਬੁਲਡੋਜ਼ਰ ਐਕਸ਼ਨ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਨੋਟਿਸ, 25 ਮਾਰਚ ਤੱਕ ਜਵਾਬ ਦਾਖਲ ਕਰਨ ਦੇ ਆਦੇਸ਼। ਪਟੀਸ਼ਨ 'ਚ ਬੁਲਡੋਜ਼ਰ ਐਕਸ਼ਨ ਨੂੰ ਦੱਸਿਆ ਹੈ ਗੈਰ ਕਾਨੂੰਨੀ। ਆਪ ਦਾ ਕਾਂਗਰਸ ਤੇ ਨਸ਼ਾ ਮੁਹਿੰਮ ਰੋਕਣ ਦਾ ਇਲਜ਼ਾਮ। ਮਲਵਿੰਦਰ ਕੰਗ ਬੋਲੇ, ਕਾਂਗਰਸ ਨਾਲ ਜੁੜੇ ਲੋਕਾਂ ਨੇ ਬੁਲਡੋਜ਼ਰ ਐਕਸ਼ਨ ਖਿਲਾਫ ਹਾਈ ਕੋਰਟ 'ਚ ਪਾਈ ਪਟੀਸ਼ਨ, ਮੁਹਿੰਮ ਰੋਕਣ ਦੀ ਕੀਤੀ ਕੋਸ਼ਿਸ਼। ਸਰਹੱਦ ਪਾਰੋਂ ਨਸ਼ਾ ਤਸਕਰੀ ਰੋਕਣ ਦੀ ਤਿਆਰੀ 'ਚ ਸਰਕਾਰ, ਐਂਟੀ ਡਰੋਨ ਤਕਨੀਕ ਦਾ ਲਿਆ ਜਾਵੇਗਾ ਸਹਾਰਾ। ਸਰਕਾਰ ਦੇ ਮੰਤਰੀਆਂ ਤੇ ਡੀਜੀਪੀ ਪੰਜਾਬ ਨੂੰ ਵੱਖ-ਵੱਖ ਕੰਪਨੀਆਂ ਨੇ ਦਿੱਤਾ ਟ੍ਰਾਇਲ। ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਨਿਗਰਾਨ ਕਮੇਟੀ 18 ਮਾਰਚ ਤੋਂ ਸ਼ੁਰੂ ਹੋਵੇਗੀ ਭਰਤੀ। ਕਮੇਟੀ ਮੈਂਬਰ ਬੋਲੇ, ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਪੰਥ ਲਈ ਕਰਾਂਗੇ ਕੰਮ। ਬਿਕਰਮ ਮਜੀਠੀਆ ਨੂੰ ਡਰੱਗਸ ਕੇਸ 'ਚ ਐਸਆਈਟੀ ਸਾਹਮਣੇ ਪੇਸ਼ ਹੋਣ ਦੇ ਹੁਕਮ। ਸੁਪਰੀਮ ਕੋਰਟ ਦੇ ਵੱਲੋਂ 17 ਮਾਰਚ ਨੂੰ ਸਵੇਰੇ 11 ਵਜੇ ਪੇਸ਼ ਹੋਣ ਦੇ ਹੁਕਮ। ਲੋੜ ਪੈਣ ਤੇ 18 ਮਾਰਚ ਨੂੰ ਵੀ ਐਸਆਈਟੀ ਅੱਗੇ ਪੇਸ਼ ਹੋਣ ਲਈ ਕਿਹਾ। ਪੰਜਾਬ ਮਹਿਲਾ ਕਮਿਸ਼ਨ ਨੇ ਪਾਸਟਰ ਬਰਜਿੰਦਰ ਸਿੰਘ ਖਿਲਾਫ ਲਿਆ ਸੂਮੋਟੋ, 6 ਮਾਰਚ ਤੱਕ ਪੂਰੀ ਸਟੇਟਸ ਰਿਪੋਰਟ ਦਾਖਲ ਕਰਨ ਦੇ ਦਿੱਤੇ ਆਦੇਸ਼। ਮਹਿਲਾ ਨਾਲ ਛੇੜਛਾੜ ਦੇ ਲੱਗੇ ਇਲਜ਼ਾਮ। ਚੈਂਪੀਅਨਸ ਟਰਾਫੀ ਦੇ ਸੈਮੀਫਾਈਨਲ 'ਚ ਆਸਟ੍ਰੇਲੀਆ ਨੂੰ ਲੱਗਿਆ ਸ਼ੁਰੂਆਤੀ ਝਟਕਾ, ਖਾਤਾ ਖੋਲੇ ਬਿਨਾਂ ਹੀ ਪਵੇਲੀਅਨ ਪਰਤੇ ਕੂਪਰ ਕੋਨਲੀ। ਗੁਜਰਾਤ ਦੇ ਜਾਮਨਗਰ 'ਚ ਵੰਤਾਰਾ ਪਹੁੰਚੇ ਪੀਐਮ ਮੋਦੀ, ਜੰਗਲ ਸਫਾਰੀ ਦਾ ਮਾਣਿਆ ਆਨੰਦ। ਕਈ ਲੁਪਤ ਹੋ ਰਹੀਆਂ ਪ੍ਰਜਾਤੀਆਂ ਦਾ ਘਰ ਹੈ ਵੰਤਾਰਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਸੀਐਮ bhagwant mann ਦੀ, ਜਿਨ੍ਹਾਂ ਨੇ ਕਿਸਾਨ ਲੀਡਰਾਂ ਨੂੰ ਦੋ ਟੂਕ ਕਿਹਾ ਹੈ। ਸੀਐਮ bhagwant mann ਨੇ ਕਿਹਾ ਹੈ ਕਿ ਮੇਰੀ ਨਰਮੀ ਦਾ ਗਲਤ ਮਤਲਬ ਨਾ ਕੱਢਿਆ ਜਾਵੇ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਪੁੱਛਿਆ ਸੀ। ਕਿਸਾਨ ਲੀਡਰਾਂ ਨੇ ਕਿਹਾ ਕਿ ਅਸੀਂ ਮੋਰਚਾ ਲਗਾਵਾਂਗੇ, ਕਿ ਮੋਰਚਾ ਲੱਗੇਗਾ। ਮੋਰਚਾ ਤੇ ਮੀਟਿੰਗਸ ਇਕੱਠੇ ਜਾਰੀ ਨਹੀਂ ਰਹਿ ਸਕਦੇ। ਇਸ ਗੱਲ ਦਾ ਜ਼ਿਕਰ ਸੀਐਮ bhagwant mann ਕਰਦੇ ਹੋਏ ਨਜ਼ਰ ਆਏ।
ਰੋਜ਼-ਰੋਜ਼ ਦੇ ਚੱਕਾ ਜਾਮ ਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਮੈਂ ਕਿਸਾਨ ਲੀਡਰਾਂ ਵਾਲੀ ਮੀਟਿੰਗ 'ਚੋਂ ਉੱਠ ਕੇ ਗਿਆ। ਮੈਂ ਧਰਨੇ ਦੇ ਅੰਦੋਲਨ ਤੋਂ ਡਰ ਕੇ ਮੀਟਿੰਗ ਨਹੀਂ ਸੱਦੀ ਸੀ। ਮੈਂ ਕਿਸਾਨਾਂ ਦਾ ਮਿੱਤਰ ਹਾਂ। ਇਸ ਗੱਲ ਦਾ ਜ਼ਿਕਰ CM bhagwant mann ਕਰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ ਐਸਕੇਐਮ ਨੇ ਕੱਲ੍ਹ ਹੀ ਚੰਡੀਗੜ੍ਹ 'ਚ ਪੱਕੇ ਮੋਰਚੇ ਦੀ ਚੇਤਾਵਨੀ ਦਿੱਤੀ ਹੋਈ ਹੈ, ਜਿਸ ਤੋਂ ਪਹਿਲਾਂ ਅੱਜ ਪੁਲਿਸ ਨੇ ਵੱਡੀ ਗਿਣਤੀ 'ਚ ਵੱਡੇ ਜੋ ਕਿਸਾਨ ਲੀਡਰ ਸੀ ਉਹਨਾਂ ਨੂੰ ਡਿਟੇਨ ਵੀ ਕੀਤਾ ਹੈ, ਨਜ਼ਰਬੰਦ ਕੀਤਾ ਹੋਇਆ ਹੈ, ਹਾਊਸ ਅਰੈਸਟ ਕੀਤਾ ਹੈ। ਦਰਅਸਲ CM bhagwant mann ਜੋ ਹੈ ਖਰੜ ਦੀ ਤਹਿਸੀਲ ਉੱਥੇ ਪਹੁੰਚੇ ਸੀ। ਜਦੋਂ ਕਿਸਾਨਾਂ ਨੂੰ ਲੈ ਕੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਇਸ ਗੱਲ ਦਾ ਜ਼ਿਕਰ CM bhagwant mann ਕਰਦੇ ਹੋਏ ਨਜ਼ਰ ਆਏ ਕਿ ਮੇਰੀ ਨਰਮੀ ਦਾ ਗਲਤ ਮਤਲਬ ਨਾ ਚੱਲਿਆ ਜਾਏ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਪੁੱਛਿਆ ਸੀ। ਕਿਸਾਨ ਲੀਡਰਾਂ ਨੇ ਕਿਹਾ ਸੀ ਕਿ ਮੋਰਚਾ ਅਸੀਂ ਲਗਾਵਾਂਗੇ, ਮੋਰਚਾ ਤੇ ਮੀਟਿੰਗ ਇਕੱਠੇ ਜਾਰੀ ਨਹੀਂ ਰਹਿ ਸਕਦੇ। ਇਸ ਗੱਲ ਦਾ ਜ਼ਿਕਰ CM bhagwant mann ਦੇ ਵੱਲੋਂ ਕੀਤਾ ਗਿਆ। ਕਾਬਿਲੇ ਗੌਰ ਹੈ ਕਿ ਕੱਲ੍ਹ ਜੋ ਹੈ ਚੰਡੀਗੜ੍ਹ 'ਚ ਮੀਟਿੰਗ ਹੋਈ ਸੀ ਪੰਜਾਬ ਭਵਨ 'ਚ, CM bhagwant mann ਵੀ ਉੱਥੇ ਮੌਜੂਦ ਸੀ। ਤਕਰੀਬਨ 2 ਘੰਟੇ ਆ ਪੂਰੀ ਮੀਟਿੰਗ ਚੱਲੀ, ਜਿਸ ਸਭ ਤੋਂ ਬਾਅਦ 2 ਘੰਟੇ ਬਾਅਦ CM bhagwant mann ਉੱਥੋਂ ਮੀਟਿੰਗ 'ਚ ਉੱਠ ਕੇ ਚਲੇ ਗਏ। ਹਾਲਾਂਕਿ ਕਿਸਾਨ ਲੀਡਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਤਲਖੀ 'ਚ CM bhagwant mann ਉੱਥੋਂ ਉੱਠ ਕੇ ਗਏ ਸੀ। ਹਾਲਾਂਕਿ 18 ਮੰਗਾਂ 'ਚੋਂ 8 ਤੋਂ 9 ਮੰਗਾਂ ਤੇ ਸਹਿਮਤੀ ਵੀ ਆਲਮੋਸਟ ਬਣ ਗਈ ਸੀ, ਜਿਸ ਸਭ ਦੇ ਵਿਚਾਲੇ ਤਲਖੀ ਹੁੰਦੀ ਹੈ ਤੇ ਉੱਥੋਂ CM bhagwant mann ਚਲੇ ਜਾਂਦੇ ਨੇ। ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿਸਾਨ ਲੀਡਰਾਂ ਨੂੰ ਲੈ ਕੇ ਕਿ ਕੱਲ੍ਹ ਉਹ ਮੀਟਿੰਗ 'ਚੋਂ ਇਸ ਤਰੀਕੇ ਨਾਲ ਉੱਠ ਕੇ ਕਿਉਂ ਗਏ, ਤੇ ਉਸ ਸਵਾਲ ਦਾ ਜਵਾਬ CM bhagwant mann ਦੇ ਵੱਲੋਂ ਦਿੱਤਾ ਗਿਆ। ਉਹ ਕਹਿੰਦੇ ਹੋਏ ਨਜ਼ਰ ਆਏ ਕਿਸਾਨ ਲੀਡਰਾਂ ਨੂੰ ਉਹਨਾਂ ਦੇ ਵੱਲੋਂ ਦੋ ਟੂਕ ਕਿਹਾ ਗਿਆ ਹੈ ਕਿ ਮੇਰੀ ਨਰਮੀ ਦਾ ਗਲਤ ਮਤਲਬ ਨਾ ਕੱਢਿਆ ਜਾਵੇ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਪੁੱਛਿਆ ਸੀ। ਕਿਸਾਨ ਲੀਡਰਾਂ ਨੇ ਕਿਹਾ ਕਿ ਮੋਰਚਾ ਲੱਗੇਗਾ, ਮੋਰਚਾ ਤੇ ਮੀਟਿੰਗਸ ਇਕੱਠੇ ਜਾਰੀ ਨਹੀਂ ਰਹਿ ਸਕਦੇ, ਇਕੱਠੇ ਨਹੀਂ ਚੱਲ ਸਕਦੇ, ਜਿਸ ਦਾ ਜ਼ਿਕਰ CM bhagwant mann ਕਰਦੇ ਹੋਏ ਨਜ਼ਰ ਆਏ। ਪਿਛਲੀਆਂ ਤਸਵੀਰਾਂ ਕਿਸ ਤਰੀਕੇ ਨਾਲ ਜੋ ਹੈ ਅੱਜ ਲੁਧਿਆਣਾ 'ਚ ਵੀ ਮੀਟਿੰਗ ਹੋਣੀ ਸੀ, ਜਿਸ ਸਭ ਤੋਂ ਪਹਿਲੇ ਤਮਾਮ ਜੋ ਕਿਸਾਨ ਲੀਡਰਸ ਨੇ ਵੱਡੇ ਵੱਡੇ ਉਹਨਾਂ ਨੂੰ ਘਰਾਂ 'ਚ ਹੀ ਡਿਟੇਨ ਕੀਤਾ ਗਿਆ ਹੈ, ਕਈਆਂ ਨੂੰ ਅਰੈਸਟ ਕੀਤਾ ਗਿਆ ਹੈ, ਕਈਆਂ ਨੂੰ ਨਜ਼ਰਬੰਦ ਕੀਤਾ ਹੈ। ਤੇ ਜਿਸ ਸਭ ਨੂੰ ਲੈ ਕੇ ਕਿਸਾਨ ਲੀਡਰਾਂ ਨੂੰ ਲੈ ਕੇ CM bhagwant mann ਦੇ ਵੱਲੋਂ ਦੋ ਟੁਕ ਹੁਣ ਕਹਿ ਦਿੱਤਾ ਗਿਆ ਹੈ ਕਿ ਮੀਟਿੰਗ ਤੇ ਮੋਰਚੇ ਇਕੱਠੇ ਨਹੀਂ ਚੱਲ ਸਕਦੇ। ਕੱਲ੍ਹ ਦੇਰ ਸ਼ਾਮ ਵੀ CM bhagwant mann ਦੇ ਵੱਲੋਂ ਟਵੀਟ ਕੀਤਾ ਗਿਆ ਸੀ। ਇਸ ਗੱਲ ਦਾ ਜ਼ਿਕਰ ਉਹ ਕਰਦੇ ਹੋਏ ਨਜ਼ਰ ਆਏ ਸੀ ਕਿ ਸੜਕਾਂ ਜਾਮ ਕਰਨੀਆਂ, ਰੇਲਵੇ ਫਾਟਕ ਜਾਮ ਕਰਨੇ, ਆਮ ਲੋਕਾਂ ਨੂੰ ਇਸ ਦੇ ਨਾਲ ਖੱਜਲ ਖੁਆਰੀ ਹੁੰਦੀ ਹੈ ਤੇ ਮੇਰੇ ਰਸਤੇ, ਮੇਰੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਨੇ, ਤੁਸੀਂ ਕਦੇ ਵੀ ਆ ਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ।
ਕਿਸਾਨਾਂ ਨੂੰ ਵੀ ਮੈਂ ਕੱਲ੍ਹ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ।
ਕਰਾਂਗੇ ਜੀ, ਕਰਾਂਗੇ, ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ?
ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ ਨਾਲ। ਕਹਿੰਦੇ ਵੀ ਉੱਠ ਕੇ ਚੱਲ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ ਅਸਲ ਕੱਲ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ?
ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ, 3 ਘੰਟੇ, 4 ਘੰਟੇ, ਹਨਾ? ਇਹ ਕੋਈ ਗੱਲ ਹੈ? ਇਹ ਕੋਈ ਬੰਦਿਆਂ ਵਾਲੀ ਗੱਲ ਹੈ?
ਸਰਕਾਰ ਨੂੰ ਬਦਨਾਮ ਕਰ ਰਹੇ ਸਰਕਾਰ ਨੂੰ।
ਹਾਂਜੀ, ਨਹੀਂ ਕੋਈ ਗੱਲ ਹੈ?
ਬਦਨਾਮ ਕਰ ਰਹੇ
ਪਹਿਲਾਂ ਇਹ ਦੱਸੋ ਮੈਨੂੰ।
ਬਦਤਮੀਜ਼ੀ ਕੀਤੀ ਜੀ।
ਉੱਠ ਕੇ ਚਲੇ ਗਏ ਜੀ ਕੱਲ।
ਮੈਂ ਉੱਠ ਕੇ ਆਇਆ ਜੀ।
ਜੀ।
ਹਾਂਜੀ,
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ।
ਜੀ।
ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਤੇ ਕਿਸਾਨ ਲੀਡਰਾਂ ਨੂੰ ਸੀਐਮ ਭਗਵੰਤ ਮਾਨ ਦੇ ਵੱਲੋਂ ਦੋ ਟੂਕ ਕਿਹਾ ਗਿਆ ਹੈ ਕਿ ਮੇਰੀ ਨਰਮੀ ਦਾ ਜੋ ਹੈ ਗਲਤ ਫਾਇਦਾ ਨਾ ਚੱਕਿਆ ਜਾਏ, ਗਲਤ ਮਤਲਬ ਇਸ ਦਾ ਨਾ ਕੱਢਿਆ ਜਾਏ। ਮੈਂ ਮੀਟਿੰਗ 'ਚ ਚੰਡੀਗੜ੍ਹ ਮੋਰਚੇ ਬਾਰੇ ਪੁੱਛਿਆ, ਹਾਲਾਂਕਿ ਕਿਸਾਨ ਲੀਡਰਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ ਕਿ ਉਹ ਜੋ ਮੋਰਚਾ ਹੈ ਉਹ ਤੇ ਐਜ਼ it is ਹੀ ਜਾਰੀ ਰਹੇਗਾ ਤੇ ਮੋਰਚਾ ਤੇ ਮੀਟਿੰਗਸ ਇਕੱਠੇ ਜਾਰੀ ਨਹੀਂ ਰਹਿ ਸਕਦੇ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਕਰਦੇ ਹੋਏ ਨਜ਼ਰ ਆਏ ਤੇ ਮੋਰਚਾ ਅਤੇ ਮੀਟਿੰਗ ਇਕੱਠੇ ਜਾਰੀ ਨਹੀਂ ਰਹਿ ਸਕਦੇ, ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। ਸਾਡੇ ਨਾਲ ਕਿਸਾਨ ਆਗੂ ਜੁੜੇ ਹੋਏ ਨੇ ਰਵੀਤ ਬਰਾੜ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਸੀਐਮ ਭਗਵੰਤ ਮਾਨ ਕਿਸਾਨ ਲੀਡਰਾਂ ਬਾਬਤ ਬੋਲ ਰਹੇ ਸੀ ਤੇ ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ ਮੇਰੀ ਨਰਮੀ ਦਾ ਗਲਤ ਮਤਲਬ ਨਾ ਕੱਢਿਆ ਜਾਏ, ਮੋਰਚਾ ਤੇ ਮੀਟਿੰਗਸ ਨਾਲ-ਨਾਲ ਨਹੀਂ ਚੱਲ ਸਕਦੇ।
ਹੈਲੋ
ਜੀ
ਮੈਮ, ਦੇਖੋ, ਪਹਿਲਾਂ ਤਾਂ ਦੇਖੋ ਸੀਐਮ ਸਾਹਿਬ ਕੱਲੇ ਉਹ ਸੀਐਮ ਪੰਜਾਬ ਦੇ ਬਾਕੀ ਲੋਕਾਂ ਦੇ ਜਿੰਨੇ ਸੀਐਮ ਓਨੇ ਹੀ ਕਿਸਾਨਾਂ ਤੇ ਮਜ਼ਦੂਰਾਂ ਦੇ ਆ। ਇੱਕ ਗੱਲ ਅੰਡਰਸਟੈਂਡ ਕਰੋ, ਜੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਆਪਾਂ ਘਰ ਦੇ ਮੁਖੀ ਕੋਲੇ ਜਾਂਦੇ ਆ, ਤਾਂ ਸਾਡੇ ਮੁਖੀ ਕੌਣ ਹੈ? ਮਾਨਯੋਗ ਸੀਐਮ ਸਾਹਿਬ ਅਸੀਂ ਉਹਨਾਂ ਕੋਲੇ ਗਏ, ਮੀਟਿੰਗ ਕਰਨ ਗਏ, ਬੜੇ ਵਧੀਆ ਤਰੀਕੇ ਨਾਲ ਮੀਟਿੰਗ ਹੋ ਰਹੀ ਹੈ, ਸਾਰਾ ਕੁਝ ਬਹੁਤ ਵਧੀਆ ਸੀ।
ਜੀ।
ਪਰ ਅਚਾਨਕ ਕੁਝ ਇਹੋ ਜਿਹਾ ਮੀਟਿੰਗ ਦੇ ਵਿੱਚ ਲਾਸਟ ਤੇ ਹੋਇਆ ਜਿਹੜੀ ਸਮ ਅਪ ਨਹੀਂ ਹੋਈ ਤੇ ਨਾ ਹੀ ਕੋਈ ਅਗਲੀ ਮੀਟਿੰਗ ਦੀ ਤਰੀਕ ਤੈਅ ਹੋਈ। ਇਨ ਬਿਟਵੀਨ 5 ਤਰੀਕ ਵਾਲਾ ਜਿਹੜਾ ਅੰਦੋਲਨ ਸੀ, ਜਿਹੜਾ ਕਿ ਦੇਸ਼ ਵਿਆਪੀ ਅੰਦੋਲਨ ਸੀ, ਉਹਨੂੰ ਕਹਿੰਦੇ ਵੀ ਤੁਸੀਂ ਰੱਦ ਕਰ ਦਿਓ। ਉਹਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਆਗੂ ਸੀ ਉਹਨਾਂ ਨੇ ਇਹੀ ਕਿਹਾ ਸੀ ਵੀ ਇਸ ਮੀਟਿੰਗ ਦੇ ਅਜੇ 8 ਪੁਆਇੰਟ ਡਿਸਕਸ ਹੋਏ ਹੈ, ਜਦੋਂ 18 ਪੁਆਇੰਟ ਸਾਰੇ ਡਿਸਕਸ ਹੋ ਗਏ ਉਸ ਤੋਂ ਬਾਅਦ ਜੋ ਸਰਕਾਰ ਦਾ ਰਵੱਈਆ ਹੋਊਗਾ ਉਹਦੇ ਤੇ ਅਸੀਂ ਡਿਸਕਸ ਕਰਾਂਗੇ ਐਸਕੇਐਮ ਤੇ ਬਾਅਦ ਦੇ ਵਿੱਚ ਅਸੀਂ ਕੋਈ ਫੈਸਲਾ ਲਵਾਂਗੇ। ਹੁਣ ਕੋਈ ਵੀ ਮੀਟਿੰਗ ਜੇ ਅੱਗੇ ਆਪਾਂ ਪੋਸਟਪੋਨ ਕਰਨੀ ਹੈ ਜਾਂ ਅਸੀਂ ਦਿੱਲੀ ਸਰਕਾਰ ਨਾਲ ਵੀ ਮੀਟਿੰਗਾਂ ਕਰਦੇ ਰਹੇ, ਕੀ ਹੁੰਦਾ ਸੀਗਾ ਵੀ ਜੇ ਕੋਈ ਮੀਟਿੰਗ ਕਿਸੇ ਨਤੀਜੇ ਤੇ ਨਹੀਂ ਪਹੁੰਚਦੀ ਸੀ ਤਾਂ ਅਗਲੀ ਮੀਟਿੰਗ ਦੀ ਤਰੀਕ ਤੈਅ ਹੋ ਜਾਂਦੀ ਸੀ ਉਸ ਮੀਟਿੰਗ ਦੇ ਵਿੱਚ।
ਪਰ ਇਹਦੇ ਵਿੱਚ ਤਾਂ ਬਿਲਕੁਲ ਉਲਟ ਹੋਇਆ ਮੈਮ। CM ਸਾਹਿਬ ਉੱਥੋਂ ਉੱਠ ਕੇ ਚਲੇ ਗਏ ਤੇ ਉਸ ਤੋਂ ਬਾਅਦ ਨਾਲ ਇਹ ਵੀ ਕਹਿ ਗਏ ਵੀ ਤੁਸੀਂ ਕੋਈ ਨਹੀਂ, ਜਿਹੜਾ ਮੋਰਚੇ ਲਾਉਣੇ ਉਹੀ ਲਾਓ। ਤੁਹਾਡੀ ਮੈਂ
ਨਹੀਂ ਰਵਨੀਤ ਜੀ, ਉਹਨਾਂ ਦਾ ਕਹਿਣਾ ਹੈ ਕਿ 2 ਘੰਟੇ 2.5 ਘੰਟੇ ਉਹਨਾਂ ਨੇ ਗੱਲਬਾਤ ਕੀਤੀ, ਉਹਨਾਂ ਦੀ ਡਾਕਟਰ ਨਾਲ ਅਪਾਇੰਟਮੈਂਟ ਸੀ। ਜਿਵੇਂ ਹੀ ਉਹ ਜਾਣ ਲੱਗੇ, ਉਹਨਾਂ ਨੇ ਕਿਸਾਨ ਆਗੂਆਂ ਨੂੰ ਪੁੱਛਿਆ ਕਿ 5 ਤਰੀਕ ਦੇ ਮੋਰਚੇ ਦਾ ਕੀ, ਤੇ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਕਿ ਮੋਰਚਾ ਤੇ ਐਜ਼ it is ਹੀ ਜਾਰੀ ਰਹੇਗਾ।
ਨਹੀਂ, ਦੇਖੋ, ਕਿਸਾਨ ਆਗੂਆਂ ਤੋਂ ਜਦੋਂ ਪੁੱਛਿਆ ਗਿਆ, ਉਹਨਾਂ ਨੇ ਜਾਣਾ ਸੀਗਾ ਨਾਲ, ਉਹਨਾਂ ਨੇ ਉਸ ਤੋਂ ਪਹਿਲਾਂ ਇਹ ਵੀ ਕਿਹਾ ਸੀ ਵੀ ਮੈਂ ਜਾਣਾ।
ਹੂੰ
ਸਾਰਿਆਂ ਨੇ ਕਿਹਾ ਵੀ ਤੁਸੀਂ ਬਿਲਕੁਲ ਜਾਓ ਜੀ, ਕਿਉਂਕਿ ਤੁਹਾਡੀ ਅਪਾਇੰਟਮੈਂਟ ਹੈ, ਤੇ ਜਿਹੜੇ ਦੋ ਉੱਥੇ ਸਾਡੇ ਮੰਤਰੀ ਸਾਹਿਬਾਨ ਬੈਠੇ ਸਤਿਕਾਰਯੋਗ, ਉਹਨਾਂ ਨਾਲ ਅਸੀਂ ਮੀਟਿੰਗ ਕੰਟੀਨਿਊ ਕਰ ਲਾਂਗੇ।
ਹੂੰ ਹੂੰ
ਪਰ ਫਿਰ ਉਹ ਕਹਿੰਦੇ ਵੀ ਮੋਰਚੇ ਬਾਰੇ ਤੁਹਾਡਾ ਕੀ ਫੈਸਲਾ? ਤਾਂ ਉਹਦੇ ਵਿੱਚ ਇਹੀ ਕਿਹਾ ਗਿਆ ਸੀ ਵੀ ਅਜੇ CM ਸਾਹਿਬ 8 ਪੁਆਇੰਟ ਹੀ ਡਿਸਕਸ ਹੋਏ, ਟੋਟਲ 18 ਪੁਆਇੰਟ ਹੈ, ਅਸੀਂ ਸਾਰੇ ਡਿਸਕਸ ਕਰਕੇ ਇਸ ਤੋਂ ਬਾਅਦ SKM ਆਪਦੀ ਮੀਟਿੰਗ ਕਰ ਲੂਗਾ, ਤਾਂ ਜੇ ਸਾਡੀ ਸਰਕਾਰ ਗੱਲਾਂ ਮੰਨਦੀ ਹੈ ਤਾਂ ਫਿਰ ਅਸੀਂ ਮੋਰਚਾ ਮੁਲਤਵੀ ਕਰ ਦਿਆਂਗੇ।
ਹੂੰ
ਪਰ ਉਹ ਕਹਿੰਦੇ ਵੀ ਪਹਿਲਾਂ ਹੀ ਤੁਸੀਂ ਡਿਸੀਜਨ ਲਓ ਵੀ ਮੋਰਚਾ ਜਾਂ ਤਾਂ ਮੋਰਚਾ ਲਾ ਲਓ ਜਾਂ ਮੀਟਿੰਗ ਕਰ ਲਓ।
ਹੂੰ
ਸੋ ਕਿਤੇ ਨਾ ਕਿਤੇ ਇੱਕ ਮੈਂ ਕਹੂੰਗਾ ਮਿਸਅੰਡਰਸਟੈਂਡਿੰਗ ਹੋਈ ਹੈ ਸਾਰੇ ਐਪੀਸੋਡ ਦੇ ਵਿੱਚ ਉਹਦੇ ਤੇ।
ਪਰ ਰਵਨੀਤ ਜੀ, ਤੁਹਾਨੂੰ ਨਹੀਂ ਲੱਗਦਾ ਜੇ ਕਿਸਾਨ ਲੀਡਰ ਕਹਿ ਦਿੰਦੇ ਕਿ ਹਾਂਜੀ ਜੋ ਮੋਰਚਾ ਹੈ ਅਸੀਂ ਨਹੀਂ ਲਗਾ ਰਹੇ, ਤੇ ਅੱਜ ਉਹ ਗੱਲਬਾਤ ਸੀ ਅੱਗੇ ਹੋਰ ਵੱਧ ਸਕਦੀ ਸੀ?
ਦੇਖੋ ਮੈਮ, ਇਹੀ ਇਹਨੂੰ ਦੋਨੋਂ ਤਰੀਕਿਆਂ ਨਾਲ ਦੇਖਿਆ ਜਾਵੇ।
ਹੂੰ
ਜੇ ਉਦੋਂ CM ਸਾਹਿਬ ਇਹ ਕਹਿ ਦਿੰਦੇ ਵੀ ਅੱਜ ਵਾਲੀ ਮੀਟਿੰਗ ਤੁਸੀਂ ਕਰੋ ਤੇ ਆਪਾਂ ਜੇ ਮੈਨੂੰ ਜਾਣਾ ਪੈ ਰਿਹਾ, ਕੱਲ ਨੂੰ ਆਪਾਂ 11 ਵਜੇ ਫਿਰ ਮੀਟਿੰਗ ਕਰਦੇ ਹਾਂ, ਤੁਸੀਂ ਮੋਰਚੇ ਤੇ ਅਜੇ ਕੋਈ ਵੀ ਵਿਚਾਰ ਨਾ ਕਰੋ, ਕੱਲ ਨੂੰ 11 ਵਜੇ ਆਪਾਂ ਮੀਟਿੰਗ ਕਰਦੇ ਹਾਂ, ਜੇ ਕੋਈ ਮੀਟਿੰਗ ਦੇ ਵਿੱਚ ਹੱਲ ਨਹੀਂ ਹੁੰਦਾ ਤੁਸੀਂ ਫੇਰ ਆਪਦਾ ਵਿਚਾਰ ਕਰ ਲਿਓ।
ਹੂੰ ਹੂੰ
ਸੋ ਟੂ ਵੇ ਟ੍ਰੈਫਿਕ ਹੈ ਨਾ ਜੀ। ਦੇਖੋ, CM ਸਾਹਿਬ ਬੜੇ ਸਤਿਕਾਰਯੋਗ ਆ, ਬਹੁਤ ਵੱਡਾ ਅਹੁਦਾ ਹੈ, ਉਹਨਾਂ ਨੇ ਲੋਕਾਂ ਨੂੰ ਆਪਦੇ ਪੱਖ ਦੇ ਵਿੱਚ ਕਰਕੇ ਲੋਕਾਂ ਨੂੰ ਸਹਿਮਤ ਕਰਾਉਣਾ ਹੁੰਦਾ, ਲੋਕਾਂ ਨੂੰ ਸੰਤੁਸ਼ਟ ਕਰਾਉਣਾ ਹੁੰਦਾ।
ਹੂੰ
ਤਾਂ ਅਸੀਂ ਤਾਂ ਉਹਨਾਂ ਦੀ ਹਰ ਗੱਲ ਤੇ ਕਹਿੰਦੇ ਹੁੰਦੇ ਜਿਹੜੀ ਜਿਹੜੀ ਉਹਨਾਂ ਨੇ ਗੱਲ ਕਹੀ ਅਸੀਂ ਉਹਦੇ ਤੇ ਹਾਮੀ ਭਰੀ ਹੈ, ਕਿਉਂਕਿ ਇਹ ਵਾਲੀਆਂ ਮੰਗਾਂ 2023 ਦੇ ਵਿੱਚ 12 ਮੰਗਾਂ ਇਹਦੇ ਵਿੱਚੋਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਕਿ ਲਾਗੂ ਨਹੀਂ ਹੋਈਆਂ।
ਹੂੰ
ਸੋ ਸਾਡਾ ਕਿਤੇ ਨਾ ਕਿਤੇ ਉਹ ਵੀ ਇੱਕ ਰੋਸ ਸੀ ਵੀ 1.5 ਸਾਲ ਹੋ ਗਿਆ ਆਲਮੋਸਟ, ਮੰਗਾਂ ਸਾਡੀਆਂ ਤੁਸੀਂ ਮੰਨ ਲਈਆਂ ਸੀ, ਅਸੀਂ ਤੁਹਾਡਾ ਧੰਨਵਾਦ ਵੀ ਕੀਤਾ ਸੀ।
ਹੂੰ
ਫਿਰ ਇੱਕ ਬੜੀ ਇੰਟਰਸਟਿੰਗ ਗੱਲ ਤੁਹਾਨੂੰ ਗੱਲ ਦੱਸਦਾ।
ਨਹੀਂ ਰਵਨੀਤ ਜੀ, ਤੁਹਾਨੂੰ ਨਹੀਂ ਲੱਗਦਾ ਕਿ ਰੋਜ਼-ਰੋਜ਼ ਮੋਰਚਿਆਂ ਤੋਂ ਪੰਜਾਬ ਦਾ ਹੀ ਨੁਕਸਾਨ ਹੈ? ਇਕਨੋਮਿਕਲੀ ਪੰਜਾਬ ਕਿਤਨਾ ਕਿਤੇ ਵੀਕ ਹੋ ਰਿਹਾ ਹੈ। CM bhagwant mann ਨੇ ਆਈ ਵੀ ਕਿਹਾ ਕਿ ਜੇ ਤੁਸੀਂ ਮੋਰਚਾ ਲਗਾਣਾ ਹੀ ਸੀ 5 ਤਰੀਕ ਦਾ, ਤੇ ਮੈਨੂੰ 2 ਤੋਂ 2.5 ਘੰਟੇ ਮੀਟਿੰਗ 'ਚ ਕਿਉਂ ਬਿਠਾਈ ਰੱਖਿਆ?
ਦੇਖੋ ਮੈਮ, ਇਹਨੂੰ ਇਹਦੇ ਤੇ ਥੋੜਾ ਜਿਹਾ ਇਹਦੇ ਤੇ ਕਲੈਰੀਫਿਕੇਸ਼ਨ ਦੀ ਲੋੜ ਹੈ।
ਹੂੰ
ਇਹ ਨਹੀਂ ਕਿਹਾ ਸੀ, ਕਿਉਂਕਿ ਦੇਖੋ ਸਾਡਾ ਮੋਰਚੇ ਦੀ ਕਾਲ ਬੜੀ ਦੇਰ ਦੀ ਹੈ, ਮਹੀਨੇ ਡੇਢ ਮਹੀਨੇ ਤੋਂ ਕਾਲ ਦਿੱਤੀ ਵੀ ਹੈ ਤੇ ਅਸੀਂ ਉਹਦੀ ਤਿਆਰੀ ਕਰ ਰਹੇ ਸੀ।
ਹੂੰ
ਇਨ ਬਿਟਵੀਨ ਸਾਨੂੰ ਸੰਡੇ ਨੂੰ ਇੱਕ ਲੈਟਰ ਰਿਸੀਵ ਹੁੰਦੀ ਹੈ ਮਾਨਯੋਗ CM ਸਾਹਿਬ ਦੀ ਵੀ ਤੁਸੀਂ ਮੰਡੇ ਮੇਰੇ ਨਾਲ ਮੀਟਿੰਗ ਕਰਨ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰਾਂਗੇ।
ਹੂੰ
ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਪੋਜ਼ਿਟਿਵ ਲੈਂਦੇ ਹੋਏ ਅਸੀਂ CM ਸਾਹਿਬ ਦੀ ਮੀਟਿੰਗ ਨੂੰ ਸਵੀਕਾਰ ਕੀਤਾ ਤੇ ਅਸੀਂ ਮੀਟਿੰਗ ਦੇ ਵਿੱਚ ਚਲੇ ਗਏ, ਕਿਉਂਕਿ ਉਸ ਤੋਂ ਬਾਅਦ ਜੇ ਮੀਟਿੰਗ ਫਰੂਟਫੁਲ ਹੁੰਦੀ ਤਾਂ ਸਾਨੂੰ ਕੀ ਲੋੜ ਸੀ ਸੜਕਾਂ ਤੇ ਆ ਕੇ? ਮਤਲਬ ਸਾਰਾ ਕੁਝ ਤੁਸੀਂ ਕਹਿੰਦੇ ਇਕਨੋਮਿਕਲੀ ਪੰਜਾਬ ਵੀਕ ਹੋ ਰਿਹਾ ਤੇ ਉਹ ਜਿਹੜੇ ਪੈਸੇ ਜਾ ਰਹੇ ਉਹ ਪੰਜਾਬ ਦੇ ਲੋਕਾਂ ਦੇ ਜਾ ਰਹੇ। ਦੂਸਰੀ ਗੱਲ, ਇੱਕ ਬੜਾ ਇਹਦੇ ਵਿੱਚ ਗੁੰਝਲਦਾਨੀ ਜੀ ਪਾਈ ਵੀ ਹੈ ਵੀ ਅਸੀਂ ਸੜਕਾਂ ਜਾਂ ਰੇਲਾਂ ਬਲੌਕ ਕਰਨੀਆਂ ਸੀ। ਸਾਡੀ ਫਰਾਈਡੇ ਨੂੰ, ਮੈਂ ਕਲੈਰੀਫਾਈ ਕਰਨਾ ਚਾਹੁੰਦਾ, ਫਰਾਈਡੇ ਨੂੰ ਸਾਡੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗ ਹੋ ਚੁੱਕੀ ਸੀ, ADC ਸਾਹਿਬ ਨਾਲ। ਅਸੀਂ 34 ਸੈਕਟਰ ਦੀ ਡਿਮਾਂਡ ਕੀਤੀ ਸੀ, ਜਿੱਥੇ ਦਿਲਜੀਤ ਦੋਸਾਂਝ ਦਾ ਕਲਚਰਲ ਪ੍ਰੋਗਰਾਮ ਹੋਇਆ ਸੀ। ਅਸੀਂ ਉੱਥੇ ਕਿਹਾ ਸੀ ਵੀ ਜੇ ਉੱਥੇ ਉਹ ਪ੍ਰੋਗਰਾਮ ਹੋ ਸਕਦਾ ਤਾਂ ਸਾਨੂੰ ਵੀ ਉਹ ਜਗ੍ਹਾ ਦਿੱਤੀ ਜਾਵੇ ਤਾਂ ਕਿ ਲੋਕਾਂ ਨੂੰ ਅਸੀਂ ਪਰੇਸ਼ਾਨ ਨਾ ਕਰੀਏ, ਅਸੀਂ ਇੱਕ ਜਗ੍ਹਾ ਤੇ ਆ ਕੇ ਬੈਠੀਏ, ਉੱਥੋਂ ਅਸੀਂ ਆਪਦਾ ਪ੍ਰੋਟੈਸਟ ਕਰਕੇ ਵਾਪਸ ਚਲੇ ਜਾਈਏ, ਕਿਉਂਕਿ ਪਿਛਲੇ ਸਾਲ ਵੀ ਅਸੀਂ ਆਏ ਸੀ ਸਿੰਗਲ ਡੇ ਲਈ, ਅਸੀਂ 34 ਸੈਕਟਰ ਆਏ, ਕਿਸੇ ਨੂੰ ਅਸੀਂ ਪਰੇਸ਼ਾਨ ਨਹੀਂ ਕੀਤਾ, ਸ਼ਾਮ ਨੂੰ ਅਸੀਂ ਵਾਪਸ ਚਲੇ ਗਏ ਸੀ। ਸੋ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਗੱਲ ਪਤਾ ਸੀ ਵੀ ਇਹ ਬੜਾ ਪੀਸਫੁਲੀ ਤਰੀਕੇ ਨਾਲ ਕਰਦੇ, ਜੋ ਵੀ ਗੱਲ ਕਰਦਾ SKM organise ਤਰੀਕੇ ਨਾਲ ਕਰਦਾ। ਸੋ ਸਾਡੀ ਤਾਂ ਵਾਰਤਾਲਾਪ ਉਹ ਚੱਲ ਰਹੀ ਸੀ, ਅਸੀਂ ਕੋਈ ਰੋਡ ਜਾਂ ਰੇਲ ਬਲੌਕ ਨਹੀਂ ਕਰਨੇ ਸੀ। ਅਸੀਂ ਅੱਜ ਵੀ ਕਹਿ ਰਹੇ ਹਾਂ ਸਾਨੂੰ ਕੱਲ ਨੂੰ 34 ਸੈਕਟਰ ਦੀ ਜਗ੍ਹਾ ਦਿੱਤੀ ਜਾਵੇ, ਅਸੀਂ ਉੱਥੇ ਆਈਏ ਤੇ ਅਸੀਂ ਆਪਦਾ ਪੀਸਫੁਲੀ ਪ੍ਰੋਟੈਸਟ ਕਰੀਏ।
ਜੀ ਰਵਨੀਤ ਬਰਾੜ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ।
ਜਮਹੂਰੀ ਹੱਕ ਹੈ ਸਾਡਾ, ਕਨਸਟੀਟਿਊਸ਼ਨਲ ਰਾਈਟ ਹੈ ਸਾਡਾ।
ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬੱਬੀ ਬਾਦਲ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News18 Punjab ਤੇ। ਰਵਨੀਤ ਬਰਾੜ ਕਿਸਾਨ ਆਗੂ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸ਼ਾਇਦ ਜੇ ਕੱਲ ਮੀਟਿੰਗ ਪੂਰੀ ਹੋ ਜਾਂਦੀ, ਉਸ ਨੂੰ ਸਮ ਅਪ ਕੀਤਾ ਜਾਂਦਾ ਤੇ ਸ਼ਾਇਦ ਜੋ ਧਰਨੇ ਵਾਲੀ ਜੋ ਪੂਰੀ ਕਾਲ ਦਿੱਤੀ ਸੀ ਉਸ ਨੂੰ ਕਾਲ ਆਫ ਕਰ ਲਿੱਤਾ ਜਾਂਦਾ।
ਦੇਖੋ ਮੈਮ, ਗੱਲ ਇਹ ਹੈ ਕਿ ਰਵਨੀਤ ਜੀ ਮੇਰੇ ਛੋਟੇ ਭਰਾ ਨੇ, ਜੋ ਇਹਨਾਂ ਦੀ ਲੈਂਗੁਏਜ ਹੈ ਔਰ ਜੋ ਕਿਸਾਨ ਲੀਡਰਾਂ ਦੀ ਬਾਡੀ ਲੈਂਗੁਏਜ ਸੀ, ਉਹਦੇ 'ਚ ਬੜਾ ਫਰਕ ਹੈ।
ਹੂੰ ਹੂੰ
ਇਹ ਤਾਂ ਬੜੀ ਸਿਆਣੀ ਔਰ ਸੁਲਝੀਆਂ ਹੋਈਆਂ ਗੱਲਾਂ ਕਰ ਰਹੇ ਨੇ, ਪਰ ਦੇਖੋ ਤੁਸੀਂ ਕਿਸੇ ਦੇ ਸਿਰ ਤੇ, ਖਾਸ ਕਰਕੇ ਸਰਕਾਰ ਦੇ ਸਿਰ ਤੇ ਬੰਦੂਕ ਰੱਖ ਕੇ ਤੁਸੀਂ ਕੋਈ ਹਮਦਰਦੀ ਦੀ ਆਸ ਥੋੜਾ ਰੱਖ ਸਕਦੇ ਹੋ।
ਹੂੰ
ਤੁਸੀਂ ਤਲਵਾਰ ਕੇ ਫਿਰ ਤੁਸੀਂ ਕਹਿੰਦੇ ਹੋ ਸਾਡੇ ਨਾਲ ਗੱਲਬਾਤ ਕਰੋ। ਅਸੀਂ ਮੁੱਖ ਮੰਤਰੀ ਜੀ, ਜਿਵੇਂ ਇਹਨਾਂ ਨੇ ਆਪ ਦੱਸਿਆ ਕਿ ਖੁਦ ਮੁੱਖ ਮੰਤਰੀ ਜੀ ਨੇ ਪਹਿਲ ਕਦਮੀ ਕੀਤੀ ਕਿ ਤੁਸੀਂ ਆ ਕੇ ਮੇਰੇ ਨਾਲ ਗੱਲ ਕਰੋ।
ਹੂੰ
ਪਹਿਲਾਂ ਤਾਂ ਮੈਂ ਦਿੱਲੀ ਦੀਆਂ ਸਰਕਾਰਾਂ ਦੇ ਵਿੱਚ ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਦੇ ਵਿੱਚ ਐਟੀਟਿਊਡ ਦਾ ਡਿਫਰੈਂਸ ਦੇਖੋ, ਨੀਅਤ ਦਾ ਡਿਫਰੈਂਸ ਦੇਖੋ ਕਿ ਅਸੀਂ ਆਪਣੇ ਕਿਸਾਨਾਂ ਲਈ ਖੁਦ ਹਾਜ਼ਰ ਹੁੰਨੇ ਆ, ਜਦ ਕਿ ਡੱਲੇਵਾਲ ਸਾਹਿਬ ਦਾ ਪਤਾ ਲੈਣ ਅੱਜ ਤੱਕ ਕੇਂਦਰ ਦਾ ਕੋਈ ਕੱਦਾਵਰ ਲੀਡਰ ਅਜੇ ਤੱਕ ਨਹੀਂ ਬੌੜਿਆ।
ਹੂੰ
ਲੇਕਿਨ ਫਿਰ ਵੀ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਰਵਨੀਤ ਜੀ ਨੂੰ ਚਾਹੀਦਾ ਹੈ, 5 ਤਰੀਕ ਵਾਲਾ SKM ਨੂੰ ਬੇਨਤੀ ਹੈ ਕਿ ਆਪਣਾ ਜਿਹੜਾ 5 ਤਰੀਕ ਵਾਲਾ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨੀ ਵਿੱਚ ਪਾਉਣ ਵਾਲਾ ਪ੍ਰੋਗਰਾਮ ਹੈ, ਉਹਨੂੰ ਮੁਲਤਵੀ ਕਰ ਦਿਓ ਤੇ ਦੁਬਾਰਾ ਤੋਂ ਇੱਕ ਗੁੱਡਵਿਲ ਜਨਰੇਟ ਹੋ ਜੂਗੀ। ਔਰ ਮੈਂ ਮਹਿਸੂਸ ਕਰਦਾ ਕਿ ਬਹੁਤ ਵੱਡੀ ਲੋੜ ਹੈ ਕਿ ਪੰਜਾਬ ਸਰਕਾਰ ਔਰ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਆ ਕੇ ਕੇਂਦਰ ਤੋਂ ਮੰਗਾਂ ਮਨਵਾਉਣ। ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਜਾਇਜ਼ ਹੈ, ਅਸੀਂ ਖੁਦ ਮੰਨਦੇ ਹਾਂ, ਪਰ ਦੇਖੋ ਇੱਕ ਤਰੀਕਾ ਇਹ ਠੀਕ ਨਹੀਂ। ਪੰਜਾਬ ਦੇ ਅੰਦਰ ਜੋ ਮਰਜ਼ੀ ਤੁਸੀਂ ਕਰ ਲਓ, ਪੰਜਾਬ ਨੂੰ ਰੋਕ ਲਓ, ਪੰਜਾਬ ਦਾ ਟੈਕਸ ਘਟਾ ਦਿਓ, ਪੰਜਾਬ ਦੇ ਵਪਾਰੀਆਂ ਨੂੰ ਫੇਲ ਕਰ ਦਿਓ, ਲੇਕਿਨ ਕੇਂਦਰ ਦੇ ਕੰਨ ਤੇ ਜੂੰ ਤੱਕ ਨਹੀਂ ਸਿਰਕਣੀ। ਕੇਂਦਰ ਨੂੰ ਕੋਈ ਪਰਵਾਹ ਨਹੀਂ ਪੰਜਾਬ ਦੀ। ਆਪਾਂ ਆਪਣੇ ਹੀ ਘਰ ਦੇ ਵਿੱਚ ਕਾਹਦੇ ਲਈ ਆਪਾਂ ਖਰਾਬੀ ਕਰਨੀ ਹੈ? ਆਪਾਂ ਕੇਂਦਰ ਤੋਂ ਮੰਗਾਂ ਮਨਵਾਉਣੀ ਹੈ ਤੇ ਆਪਾਂ ਰਲ ਮਿਲ ਕੇ ਮਨਵਾ ਸਕਦੇ ਹਾਂ।
ਜਵਾਬ ਲੈਣੇ ਰਵਨੀਤ ਬਰਾੜ ਜੀ, ਬੱਬੀ ਬਾਦਲ ਜੀ ਕਹਿ ਰਹੇ ਨੇ ਕਿ ਜੋ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਪ੍ਰੋਗਰਾਮ ਤੁਸੀਂ ਜੋ ਉਲੀਕਿਆ ਗਿਆ ਹੈ, ਉਸ ਨੂੰ ਮੁਲਤਵੀ ਕਰ ਦਿਓ।
ਦੇਖੋ, ਬੜੇ ਸਤਿਕਾਰਯੋਗ ਹੈ ਬਲ ਸਾਹਿਬ ਸਾਡੇ, ਪਰ ਮੈਂ ਦੱਸਣਾ ਇਹ ਦੇਖੋ, ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਪ੍ਰੋਗਰਾਮ ਨਹੀਂ ਸਾਡਾ। ਸਾਡੇ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਹੈ ਕਿਸਾਨ ਮਜ਼ਦੂਰਾਂ ਦੀਆਂ, ਉਹਨਾਂ ਨੂੰ ਹੱਲ ਕਰਾਉਣ ਦਾ ਪ੍ਰੋਗਰਾਮ ਹੈ ਸਾਡਾ। ਤੇ ਦੂਸਰੀ ਗੱਲ, ਸਾਡਾ ਇਹ ਜਮਹੂਰੀ ਹੱਕ ਹੈ, ਸਾਨੂੰ ਕਨਸਟੀਟਿਊਸ਼ਨਲ ਰਾਈਟ ਹੈ। ਮਾਨਯੋਗ CM ਸਾਹਿਬ ਵੀ ਕਹਿੰਦੇ ਸੀ ਵੀ ਹਮੇਸ਼ਾ ਮਜ਼ਦੂਰਾਂ ਤੇ ਕਿਸਾਨਾਂ ਤੇ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਨੂੰ ਜੇ ਕੋਈ ਰੋਕਦਾ ਤਾਂ ਉਹ ਤਾਨਾਸ਼ਾਹੀ ਕਹੀ ਜਾਂਦੀ ਹੈ ਉਹਨੂੰ। ਅਕਸਰ CM ਸਾਹਿਬ ਨੇ ਪਹਿਲਾਂ ਵੀ ਕਿਹਾ, ਸਰਕਾਰ ਇਸ ਆਮ ਆਦਮੀ ਗਵਰਨਮੈਂਟ ਜਿਹੜੀ ਫਾਰਮ ਹੋਈ ਹੈ ਉਹ ਵੀ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਫਾਰਮ ਹੋਈ ਹੈ। ਸੋ ਸਾਡਾ ਕੋਈ ਨਿੱਜੀ ਵਿਰੋਧ ਥੋੜਾ CM ਸਾਹਿਬ ਨਾਲ, ਸਾਡੀ ਮੁੱਦਿਆਂ ਦੀ ਲੜਾਈ ਹੈ। ਅਸੀਂ ਫੈਕਟ ਫਿਗਰ ਤੇ ਗੱਲ ਕਰ ਰਹੇ ਹਾਂ, ਉਹੀ ਜਿਹੜੇ 12 ਮੁੱਦਿਆਂ ਤੇ ਸਾਡੇ ਨਾਲ ਸਹਿਮਤ।
ਰਵਨੀਤ ਜੀ, CM ਵੱਲੋਂ ਤੇ ਆ ਕਿਹਾ ਗਿਆ ਹੈ ਕਿ ਅੱਜ ਉਹ ਪੂਰੀਆਂ ਮੰਗਾਂ ਨੇ, ਮੁੱਦੇ ਨੇ, ਕੇਂਦਰ ਦੇ ਨਾਲ ਡਾਇਰੈਕਟਲੀ ਰਿਲੇਟਡ ਨੇ, ਮੈਂ ਤੇ ਫਿਰ ਵੀ ਮੀਟਿੰਗ ਕੀਤੀ।
ਦੇਖੋ ਮੈਮ, ਇਹਦੇ 'ਚ ਥੋੜੀ ਜਿਹੀ ਕਲੈਰੀਫਿਕੇਸ਼ਨ ਦੀ ਲੋੜ ਹੈ। ਜਿਹੜੀਆਂ 12 ਮੰਗਾਂ ਜਿਹੜੀਆਂ ਅਸੀਂ CM ਸਾਹਿਬ ਨਾਲ 2013 ਦੇ ਵਿੱਚ ਉਹਨਾਂ ਨੇ ਮੰਨੀਆਂ ਸੀ, ਸਾਰੀਆਂ ਪੰਜਾਬ ਨਾਲ ਰਿਲੇਟਡ ਹੈ। ਤੁਸੀਂ ਜੇ ਤੁਹਾਡੇ ਕੋਲੇ ਉਹ ਖਰੜਾ ਹੋਊਗਾ, ਤੁਸੀਂ ਜ਼ਰੂਰ ਪੜ੍ਹਿਓ।
ਜੀ
ਸਾਰੀਆਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਦੇ punjab government ਨਾਲ ਰਿਲੇਟਡ ਹੈ। ਦੂਸਰੀ ਗੱਲ, ਜਦੋਂ ਮੀਟਿੰਗ ਸ਼ੁਰੂਆਤ ਹੁੰਦੀ, ਜਿਹੜੀ ਕੇਂਦਰ ਨਾਲ ਮੀਟਿੰਗ ਸੀ, ਅਸੀਂ ਉਹਦੇ ਧੰਨਵਾਦ ਵੀ ਕੀਤਾ CM ਸਾਹਿਬ ਦਾ ਤੇ ਸਰਕਾਰ ਦਾ ਵੀ ਤੁਸੀਂ ਜਿਹੜਾ ਖੇਤੀ ਖਰੜਾ ਸੀ ਉਹਨੂੰ SKM ਦੀ ਇੱਕ ਡਿਮਾਂਡ ਸੀਗੀ ਤੇ ਉਹਦੇ ਤਹਿਤ ਤੁਸੀਂ ਉਹਨੂੰ ਵਾਪਸ ਕੀਤਾ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ, ਅਸੀਂ ਉਹਦਾ thanks ਵੀ ਕੀਤਾ। ਦੇਖੋ, ਅਸੀਂ ਜੇ ਕੋਈ ਚੰਗਾ ਸਟੈਪ ਹੁੰਦਾ ਅਸੀਂ ਉਹਦੇ ਗ੍ਰੇਟਫੁਲ ਹੈ, ਅਸੀਂ ਥੈਂਕਫੁਲ ਹੈ, ਅਸੀਂ ਪੰਜਾਬ ਦੀ ਤਰੱਕੀ ਲਈ ਚਾਹਵੰਦ ਹੈ, ਅਸੀਂ ਸਾਰਾ ਦਿਨ ਉਹਦੇ ਲਈ ਕੰਮ ਕਰਦੇ ਹਾਂ। ਤੇ ਕਦੇ ਵੀ ਕੰਮ ਇੱਕ ਹੱਥ ਨਾਲ ਤਾੜੀ ਨਹੀਂ ਵੱਜ ਸਕਦੀ, ਇਹ ਦੋਨੋਂ ਹੱਥ ਜੇ ਇਕੱਠੇ ਆਉਣਗੇ ਤਾਂ ਹੀ ਸਾਡਾ ਇੱਕ ਐਫਰਟ ਹੁੰਦੇ ਆ ਵੀ ਅਸੀਂ ਸਰਕਾਰ ਨਾਲ ਬੈਠ ਕੇ ਟੇਬਲ ਤੇ ਗੱਲ ਕਰੀਏ ਤੇ ਉਹਦਾ ਕੋਈ ਹੱਲ ਕੱਢੀਏ। ਚਲੋ ਸਮਹਾਉ ਕੱਲ ਵਾਲੀ ਮੀਟਿੰਗ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਪੰਜਾਬ ਹਿੱਤ ਦੇ ਵਿੱਚ ਚੰਗਾ ਨਹੀਂ ਹੈਗਾ, ਆਮ ਲੋਕਾਂ ਦੇ ਹਿੱਤ ਦੇ ਵਿੱਚ ਚੰਗਾ ਨਹੀਂ ਹੋਇਆ। ਉਹਦੇ ਲਈ ਮੇਰੇ ਹਿਸਾਬ ਤੇ ਜੇ ਬਲ ਸਾਹਿਬ ਕੁਝ ਐਫਰਟ ਕਰ ਸਕਦੇ ਆ ਤਾਂ ਜ਼ਰੂਰ ਉਹਦੇ ਤੇ ਕੁਛ ਨਾ ਕੁਛ ਅੱਜ ਸ਼ਾਮ ਤੱਕ ਸਰਕਾਰ ਨੂੰ।
ਨਹੀਂ ਬਰਾੜ ਜੀ, ਤੁਹਾਨੂੰ ਲੱਗਦਾ ਹੈ ਕਿ ਜੇ ਤੁਸੀਂ ਅੱਜ ਉਹ ਕੱਲ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਇਸ ਨੂੰ ਮੁਲਤਵੀ ਕਰਦੇ ਹੋ ਤੇ ਅੱਗੇ ਗੱਲਬਾਤ ਦਾ ਸਿਲਸਿਲਾ ਹੋਰ ਜਾਰੀ ਹੋ ਸਕਦਾ ਹੈ?
ਦੇਖੋ, ਗੱਲਬਾਤ ਤਾਂ ਦੇਖੋ, ਜੇ ਮੈਮ ਕਿਸੇ ਪਿੰਡ ਦੇ ਵਿੱਚ ਵੀ, ਦੋ ਭਰਾਵਾਂ ਦੇ ਵਿੱਚ ਵੀ, ਇੱਕ ਪਰਿਵਾਰ ਦੇ ਵਿੱਚ ਵੀ ਜੇ ਕੋਈ ਮਸਲਾ ਉੱਭਰਦਾ ਤਾਂ ਆਖਿਰਕਾਰ ਉਹਦਾ ਹੱਲ ਗੱਲਬਾਤ ਹੀ ਹੈ, ਤੇ ਗੱਲਬਾਤ ਤੋਂ ਕਦੇ ਵੀ ਅਸੀਂ ਕਿਸਾਨ ਲੀਡਰ ਜਾਂ ਐਸਕੇਐਮ ਕਦੇ ਵੀ ਨਹੀਂ ਭੱਜਿਆ। ਅਸੀਂ ਹਮੇਸ਼ਾ ਗੱਲਬਾਤ ਲਈ ਤਿਆਰ ਹਾਂ। ਜੇ ਸਾਨੂੰ ਦੁਬਾਰਾ ਸੱਦਾ ਦੇਣਗੇ, ਅਸੀਂ ਦੁਬਾਰਾ ਵੀ ਮੀਟਿੰਗ ਕਰਨ ਲਈ ਤਿਆਰ ਹਾਂ। ਪਰ ਮੇਰੀ ਗੁਜ਼ਾਰਿਸ਼ ਹੈ ਬਾਦਲ ਸਾਹਿਬ ਨੂੰ, ਕੋਸ਼ਿਸ਼ ਕਰੋ ਅੱਜ ਸ਼ਾਮ ਤੱਕ ਕੋਈ ਨਾ ਕੋਈ ਅਗਲੀ ਮੀਟਿੰਗ ਦਾ ਹੱਲ ਨਿਕਲ ਸਕੇ, ਤਾਂ ਕਿ ਅਸੀਂ ਵੀ ਸੋਚ ਵਿਚਾਰ ਸਕੀਏ। ਜਿਹੜਾ ਸਾਡਾ ਕਾਡਰ ਹੈ, ਜਿਹੜੇ ਕਿਸਾਨ ਆ, ਜਿਹੜੇ ਮਜ਼ਦੂਰ ਆ, ਕਾਫੀ ਉਹਨਾਂ ਦੇ ਵਿੱਚ ਰੋਸ ਦੀ ਲਹਿਰ ਚਲੀ ਗਈ ਹੈ, ਜਿਹੜੀ ਕਿ ਆਪਣੇ ਪੰਜਾਬ ਹਿੱਤੂ ਨਹੀਂ ਹੈ।
ਜੀ। ਬੱਬੀ ਬਾਦਲ ਜੀ, ਬਰਾੜ ਜੀ ਬੋਲ ਰਹੇ ਨੇ ਕਿ ਸ਼ਾਮ ਤੱਕ ਕੋਈ ਸਾਨੂੰ ਜੋ ਮੀਟਿੰਗ ਦਾ ਸੱਦਾ ਦਿੱਤਾ ਜਾਏ, ਸੋ that ਅਸੀਂ ਅਗਲੇ ਦੀ ਰਣਨੀਤੀ ਤੈਅ ਕੀਤੀ ਜਾਏ ਸਾਡੇ ਵੱਲੋਂ।
ਦੇਖੋ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਹੈ ਕਿ you cannot hold negotiations with the gun pointed at your head. ਦੇਖੋ, ਮੈਂ ਫਿਰ ਬੇਨਤੀ ਇਹੀ ਕਰਦਾ ਹਾਂ ਕਿ ਘੱਟੋ ਘੱਟ ਸਰਕਾਰ ਦੇ ਸਿਰ ਤੇ ਤਲਵਾਰ ਲਟਕਾ ਕੇ ਆਪਾਂ ਇਹ ਗੱਲ ਨਾ ਕਰੀਏ। ਜੇ ਰਵਨੀਤ ਜੀ ਇਹ ਗੱਲ ਦਾ ਐਲਾਨ ਕਰਦੇ ਹੈ, ਡੱਲੇਵਾਲ ਸਾਹਿਬ ਦੀ ਵੀ ਲੜਾਈ ਹੈ, ਮੈਂ ਰਾਜੇਵਾਲ ਸਾਹਿਬ ਵੀ ਬਹੁਤ ਸਿਆਣੇ ਹੈ, ਅਸੀਂ ਸਾਰੀਆਂ ਜਥੇਬੰਦੀਆਂ ਦਾ ਸਤਿਕਾਰ ਕਰਦੇ ਹਾਂ। ਜੇ ਰਾਜੇਵਾਲ ਸਾਹਿਬ ਇਹ ਕਹਿੰਦੇ ਹੈ ਕਿ ਕੱਲ ਦੀ ਕਾਲ ਮੁਲਤਵੀ ਹੁੰਦੀ ਹੈ, ਤਾਂ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਮੁੱਖ ਮੰਤਰੀ ਜੀ ਇਮੀਡੀਏਟ ਮੀਟਿੰਗ ਕਰਨ ਨੂੰ ਵੀ ਤਿਆਰ ਹੈ। ਲੇਕਿਨ ਆਏ ਮਤਲਬ ਜੇ ਆਪਾਂ ਕਹਿੰਦੇ ਆ ਇੱਕ ਪਾਸੇ ਵੀ ਆਪਾਂ ਮਤਲਬ ਕਹੀਏ ਕਿ ਜੀ ਸਾਰੀਆਂ ਆਹ ਮੰਗਾਂ ਵੀ ਮੰਨ ਲਓ, ਅਸਲਾ ਲਾਇਸੈਂਸ ਵੀ ਇੰਨੇ ਇਸ਼ੂ ਕਰ ਦਿਓ ਸਾਨੂੰ, ਸਾਡਾ ਆਹ ਵੀ ਆਹ ਕਰ ਦਿਓ, ਤੇ ਜਦੋਂ ਸਾਰੀਆਂ ਪ੍ਰਵਾਨ ਵੀ ਕਰ ਲੀਆਂ ਤੇ ਫਿਰ ਵੀ ਇਹ ਗੱਲ ਕਹਿਣੀ ਕਿ ਜੀ ਅਜੇ ਉਹ ਜਿਹੜਾ ਧਰਨਾ ਉਹ ਤਾਂ ਜੀ ਉਵੇਂ ਹੀ ਸਟੈਂਡ ਕਰਦਾ, ਉਹ ਤਾਂ ਜੀ ਅਸੀਂ ਉਵੇਂ ਹੀ ਲਾਵਾਂਗੇ। ਸੋ ਮੈਂ ਕਹਿੰਦਾ ਇੱਕ ਗੁੱਡਵਿਲ ਜਨਰੇਟ ਹੋਊਗੀ ਜੇ ਆਪਾਂ ਕਨਫਰੰਟੇਸ਼ਨ ਛੱਡ ਕੇ, ਜੇ ਆਪਾਂ ਇੱਕ ਮਤਲਬ ਕੌਨਫੀਡੈਂਸ ਬਿਲਡਿੰਗ ਮੈਜਰ ਆਪਾਂ ਲੈਨੇ ਆ, ਤਾਂ ਇਹਦੇ ਨਾਲ ਪੰਜਾਬ ਦੇ ਹਿੱਤ ਦੀ, ਬਿਲਕੁਲ ਇਹਨਾਂ ਨੇ ਠੀਕ ਕਿਹਾ, ਸਾਡੇ ਹੀ ਕਿਸਾਨ ਨੇ, ਸਾਡੇ ਹੀ ਮੁੱਦੇ ਨੇ, ਕੇਂਦਰ ਸਰਕਾਰ ਨੇ ਮੰਨੇ ਆ, ਅਸੀਂ ਕਿਸਾਨਾਂ ਨਾਲ ਖੜੇ ਆ, ਲੇਕਿਨ ਹੁਣ ਕਿਸਾਨ ਜਥੇਬੰਦੀਆਂ ਨੂੰ ਪਹਿਲ ਕਰਨੀ ਪਊਗੀ। ਕਿਰਪਾ ਕਰਕੇ ਕੱਲ ਵਾਲਾ ਪ੍ਰੋਗਰਾਮ ਇਹਨਾਂ ਨੂੰ ਮੁਲਤਵੀ ਕਰਨਾ ਚਾਹੀਦਾ ਹੈ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਰਵਨੀਤ ਬਰਾੜ ਕਿਸਾਨ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਬੱਬੀ ਬਾਦਲ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਅੱਜ ਪੂਰੇ ਮੁੱਦੇ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਦੋ ਟੂਕ ਤੇ ਕਿਹਾ ਗਿਆ, ਪਰ ਦੂਸਰੇ ਪਾਸੇ ਰਵਨੀਤ ਬਰਾੜ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇ ਕੱਲ ਦੀ ਮੀਟਿੰਗ ਸਮ ਅਪ ਹੁੰਦੀ, ਕੋਈ ਨਾ ਕੋਈ ਨਤੀਜਾ ਨਿਕਲਦਾ ਤੇ ਸ਼ਾਇਦ ਕੱਲ ਦਾ ਜੋ ਕਾਲ ਦਿੱਤੀ ਹੋਈ ਹੈ ਪੂਰੇ ਧਰਨੇ ਨੂੰ ਲੈ ਕੇ, ਉਹ ਕਾਲ ਆਫ ਕਰ ਦਿੱਤੀ ਜਾਂਦੀ, ਮੁਲਤਵੀ ਕਰ ਦਿੱਤੀ ਜਾਂਦੀ। ਦੂਸਰੇ ਪਾਸੇ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਬੱਬੀ ਬਾਦਲ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅੱਜ ਜੋ ਕੱਲ ਦੀ ਧਰਨੇ ਦੀ ਮੋਰਚੇ ਦੀ ਕਾਲ ਦਿੱਤੀ ਗਈ ਹੈ ਕਿਸਾਨ ਆਗੂਆਂ ਨੂੰ, ਉਸ ਨੂੰ ਮੁਲਤਵੀ ਕਰਨਾ ਚਾਹੀਦਾ ਹੈ ਤਾਂ ਜੋ ਅੱਗੇ ਦਾ ਰਸਤਾ ਗੱਲਬਾਤ ਦਾ ਕਲੀਅਰ ਹੋ ਸਕੇ।
ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ, ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ, ਇਹ ਉਸ ਤਰ੍ਹਾਂ ਦਾ ਵਿਵਹਾਰ। ਇਹ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ, ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ 'ਚੋਂ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ। ਤੁਸੀਂ ਉਹਨਾਂ ਨਾਲ ਗੱਲਬਾਤ ਕਰੋ, ਜੇ ਗੱਲਬਾਤ ਨਹੀਂ ਸਿਰੇ ਚੜ੍ਹਦੀ ਤਾਂ ਦੁਬਾਰੇ ਟਰਾਈ ਕਰਨੀ ਹੈ, ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ, ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾਂ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ, ਗੁੱਸਾ ਆਏਗਾ, ਉਹਦੇ ਨਾਲ ਗੱਲ ਵਿਗੜ ਜਾਣੀ ਹੈ। ਔਰ ਆਹ ਤਾਂ ਕਦੇ ਨਹੀਂ ਹੋਇਆ। ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਨੂੰ ਇਹ ਅੰਨਦਾਤਾ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਸਰਕਾਰ ਬਣਾਉਣੀ ਹੈ। ਅੱਜ ਉਹੀ ਅੰਨਦਾਤਾ, ਅੱਜ ਉਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਕ ਨੇ, ਆਗੂ ਨੇ, ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ। ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਗੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ, ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ, ਉਗਰਾਹਾਂ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਹੈ ਇੱਧਰ ਉੱਧਰ ਭਾਲਦੀ, ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ ਟੈਰੋਰਿਸਟ ਹੁੰਦੇ ਨੇ। ਇੰਜ ਲੱਗਦਾ ਹੈ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ, ਅਮਿਤ ਸ਼ਾਹ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰਚ ਰਹੀ। ਤੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾ ਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਹੈ ਔਰ ਇਹ ਬਿਲਕੁਲ ਗਲਤ ਕੰਮ ਹੈ।
ਇਸ ਕਿਸਮ ਦਾ ਰਵੱਈਆ ਅਨਡੈਮੋਕ੍ਰੈਟਿਕ ਕਿਸੇ ਵੀ ਮੁੱਖ ਮੰਤਰੀ ਦਾ ਨਹੀਂ ਰਿਹਾ। ਇੰਨਾ ਸੰਗੀਨ ਮਸਲਾ ਹੋਏ, ਪੰਜਾਬ ਇੱਕ ਕਿਸਾਨੀ ਆਧਾਰਿਤ ਸੂਬਾ ਹੋਏ ਤੇ ਮੁੱਖ ਮੰਤਰੀ ਪੰਜਾਬ ਦਾ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਏ, ਇਸ ਤੋਂ ਵੱਡੀ ਬਦਕਿਸਮਤੀ ਸਾਡੇ ਸੂਬੇ ਦੀ ਕੀ ਹੋ ਸਕਦੀ?
ਕਿਸਾਨਾਂ ਦੇ ਨਾਲ ਗੱਲਬਾਤ ਨੂੰ ਲੈ ਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇੱਕ ਬਿਆਨ ਸਟੇਟਮੈਂਟ ਦਿੱਤੀ ਗਈ ਹੈ। ਖੁੱਡੀਆਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਹਮੇਸ਼ਾ ਤਿਆਰ ਹੈ। ਕਿਸਾਨ ਜਦੋਂ ਚਾਹਣ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ। ਕੱਲ ਦੀ ਮੀਟਿੰਗ 'ਚ 18 ਚੋਂ 8 ਮੰਗਾਂ ਤੇ ਚਰਚਾ ਹੋਈ ਸੀ। ਖੁੱਡੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਕੱਲ ਸੀਐਮ bhagwant mann ਦੀ ਐਸਕੇਐਮ ਦੇ ਨਾਲ ਮੀਟਿੰਗ 'ਚ ਕੋਈ ਵੀ ਸਹਿਮਤੀ ਨਹੀਂ ਬਣੀ ਸੀ। ਹਾਲਾਂਕਿ ਜੋ ਮੀਟਿੰਗ ਸੀ ਬੇਨਤੀਜਾ ਰਹੀ ਸੀ ਤੇ ਖਾਸ ਗੱਲਬਾਤ ਦੇ ਦੌਰਾਨ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਦੇ ਲਈ ਹਮੇਸ਼ਾ ਤਿਆਰ ਹੈ। ਕਿਸਾਨ ਜਦੋਂ ਚਾਹਣ ਸਾਡੇ ਨਾਲ ਗੱਲਬਾਤ ਕਰਨ ਲਈ ਆ ਸਕਦੇ ਨੇ। ਕੱਲ ਵੀ ਮੀਟਿੰਗ 'ਚ 18 ਚੋਂ 8 ਮੰਗਾਂ ਤੇ ਚਰਚਾ ਕੀਤੀ ਗਈ ਸੀ। ਕੱਲ੍ਹ ਦੀਆਂ ਤਮਾਮ ਤਸਵੀਰਾਂ, ਕਿਉਂਕਿ CM bhagwant mann ਵੀ ਇਸ ਮੀਟਿੰਗ 'ਚ ਮੌਜੂਦ ਸੀ ਤੇ ਐਸਕੇਐਮ ਦੇ ਤਮਾਮ ਲੀਡਰਸ ਉੱਥੇ ਮੌਜੂਦ ਸੀ। ਚਰਚਾ ਕੀਤੀ ਗਈ ਤੇ 2 ਘੰਟੇ ਬਾਅਦ CM bhagwant mann ਉਸ ਮੀਟਿੰਗ 'ਚੋਂ ਚੱਲ ਗਏ ਸੀ। ਹਾਲਾਂਕਿ ਕਿਸਾਨ ਲੀਡਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ CM bhagwant mann ਤਲਖੀ 'ਚ ਉੱਥੋਂ ਉੱਠ ਕੇ ਗਏ ਸੀ। ਹਾਲਾਂਕਿ ਸੀਐਮ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ 2 ਤੋਂ 2.5 ਘੰਟੇ ਦੀ ਮੀਟਿੰਗ ਤੋਂ ਬਾਅਦ ਵੀ ਸੀਐਮ ਨੇ ਜਦੋਂ ਕਿਸਾਨ ਆਗੂਆਂ ਨੂੰ ਪੁੱਛਿਆ, ਐਸਕੇਐਮ ਦੇ ਲੀਡਰਾਂ ਨੂੰ ਪੁੱਛਿਆ ਕਿ ਪਰਸੋਂ ਦੇ ਮੋਰਚੇ ਦਾ, ਯਾਨੀ ਕਿ ਕੱਲ੍ਹ ਦੇ ਮੋਰਚੇ ਦਾ ਕੀ ਹੈ, ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ 5 ਦਾ ਮੋਰਚਾ ਤੇ ਐਜ਼ it is ਹੀ ਸਾਡਾ ਜਾਰੀ।
ਮੀਟਿੰਗ ਰੱਖੀ ਗਈ ਸੀ ਕਿਸਾਨ ਜਥੇਬੰਦੀਆਂ ਨਾਲ, ਜਿਹੜੀ ਕਿ ਉਹਨਾਂ ਦੀਆਂ ਕੁਝ ਮੰਗਾਂ, ਕੁਝ ਵਿਚਾਰਾਂ ਅਸੀਂ ਕਰੀ ਗਏ ਆ। ਬਹੁਤ ਵਧੀਆ ਮਾਹੌਲ ਉਹਨਾਂ ਦੀਆਂ ਸੁਣ ਕੇ, ਬਹੁਤ ਸਾਰੀਆਂ ਵੀ ਝੋਨਾ ਕਿਵੇਂ ਬੀਜਣ ਦੀ, ਕਿਹੜੇ ਕਿਹੜੀਆਂ ਵੈਰਾਈਟੀਆਂ, ਉਹਨਾਂ ਵੱਲੋਂ ਰਾਏ, ਸਰਕਾਰ ਨਾਲ ਗੱਲਬਾਤ ਜਾਂ ਝੋਨੇ ਨੂੰ ਚੱਕਣ ਦੀ ਗੱਲ ਜਾਂ ਸਪੇਸ ਦੀ ਗੱਲ, ਉਹਦੇ ਤੇ ਵਿਚਾਰਾਂ ਹੀ ਹੁੰਦੀਆਂ ਗਈਆਂ, ਸਾਰੀਆਂ ਵਧੀਆ ਹੁੰਦੀਆਂ। ਮੁੱਖ ਮੰਤਰੀ ਸਾਹਿਬ ਜਿਹੜੇ ਡਾਕਟਰ ਤੋਂ ਟਾਈਮ ਲਿਆ ਸੀ, ਉਹਨਾਂ ਨੇ ਕਿਹਾ ਵੀ ਮੈਂ 6 ਵਜੇ ਜਾਣਾ ਹੈ, ਇਸ ਲਈ ਉਹਨਾਂ ਨੇ ਕਿਹਾ ਵੀ ਨਹੀਂ, ਹੁਣ ਮੈਨੂੰ ਤੁਸੀਂ ਤੇ ਇਹ ਮਿਨਿਸਟਰ ਤੁਹਾਡੇ ਨਾਲ ਗੱਲਬਾਤ ਕਰਦੇ ਆ। ਉਸ ਤੇ ਇੱਕ ਦੋ ਸਾਥੀਆਂ ਵੱਲੋਂ ਆਇਆ, ਨਹੀਂ ਜੀ ਤੁਸੀਂ ਸੁਣ ਕੇ ਤਾਂ ਸਾਇਆ, ਮੈਂ ਤੇ ਤੁਸੀਂ ਸੁਣ ਕੇ ਜਾਣੀ ਸੁਣੀ। ਉਹ 5-7 ਮਿੰਟ ਸੀਐਮ ਸਾਹਿਬ ਫਿਰ ਬੈਠ ਗਏ, ਬੈਠ ਕੇ ਗੱਲਾਂ ਬਾਤਾਂ ਫਿਰ ਚਲੀਆਂ ਗਈਆਂ। ਉਹਦਾ ਵੀ ਠੀਕ ਹੈ, ਇਸ ਤਰ੍ਹਾਂ ਇਸ ਤਰ੍ਹਾਂ ਵੀ ਹੁਣ ਤੁਸੀਂ ਮੇਰੀ ਬੇਨਤੀ ਹੈ ਵੀ ਆਪਣੇ ਜਿਹੜੇ ਰੋਜ਼ ਬੰਦ ਹੋ ਜਾਂਦਾ ਹੈ, ਰੋਜ਼ ਸੜਕਾਂ ਜਾਮ ਹੋ ਜਾਂਦੀਆਂ, ਇਹਦੇ ਨਾਲ ਨਾ ਆਪਣੇ ਪੰਜਾਬ ਦਾ ਨੁਕਸਾਨ ਜ਼ਿਆਦਾ ਹੁੰਦਾ, ਕਿਸੇ ਦਾ ਹੋਰ ਨਹੀਂ ਹੁੰਦਾ। ਉਹਦੇ ਲਈ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਜਾਮ ਜਿਹੜਾ ਧਰਨਾ ਨਾ ਰੱਖਿਆ ਜਾਵੇ ਤੇ ਆਪਾਂ ਇਹ ਵਿਚਾਰਾਂ ਕਰਦੇ ਰਵਾਂਗੇ, ਕਰ ਲਾਂਗੇ ਫਿਰ ਬੈਠੇ। ਉਸ ਤੇ ਉਹਨਾਂ ਨੇ ਕਿਹਾ ਵੀ ਵੇਖਾਂਗੇ। ਸੀਐਮ ਸਾਹਿਬ ਫਿਰ ਉੱਠ ਕੇ ਚਲੇ ਗਏ ਵੀ ਵੇਖਣਾ ਪਈ ਤੁਹਾਡੀ, ਫਿਰ ਮੈਂ ਹੁਣ ਕੀ ਕਹਿ ਸਕਦਾ। ਇੰਨੀ ਗੱਲ ਹੋਈ ਆ ਉਸ ਨੂੰ ਕੋਈ ਜਿਹੜੀ ਸਾਡੇ ਕੋਲ ਤਾਂ ਜਦੋਂ ਮੈਂ ਵੀ ਉੱਥੇ ਬੈਠਾ।